ਅੰਮ੍ਰਿਤਸਰ, 15 ਅਗੱਸਤ ਨੂੰ ਦੇਸ਼ ਭਰ ਵਿੱਚ ਕਿਸਾਨੀ ਝੰਡਾ ਤੇ ਤਿਰੰਗਾ ਲਾ ਕੇ ਕੱਢੇ ਜਾਣਗੇ ਟਰੈਕਟਰ ਮਾਰਚ। ਹਰਪਾਲ ਸਿੰਘ ਭੰਗੂ ਦੀ ਵਿਸ਼ੇਸ਼ ਰਿਪੋਰਟ।
ਮੈਂ ਸਰਵਣ ਸਿੰਘ ਪੰਧੇਰ। ਇਸ ਵੇਲੇ ਮੇਰੇ ਪਿੱਛੇ ਤੁਸੀਂ ਸਾਂਝੇ ਪੰਜਾਬ ਦੇ ਮਹਾਨ ਸ਼ਹੀਦ ਸ਼ਾਮ ਸਿੰਘ ਅਟਾਰੀ ਵਾਲੇ ਦਾ ਬੁੱਤ ਵੇਖ ਰਹੇ ਹੋ। ਜਿਹੜਾ ਇੱਧਰ ਦੂਜੇ ਪਾਸੇ ਹੈਗਾ, ਇਹ ਲਾਹੌਰ ਵਾਲੇ ਪਾਸੋਂ ਅਟਾਰੀ ਵਾਲਾ ਰੋਡ ਆ ਰਿਹਾ, ਜਿੱਧਰ ਕਾ ਅੰਮ੍ਰਿਤਸਰ ਸਿਟੀ ਨੂੰ ਜਾ ਰਿਹਾ। ਇਹ ਸਾਡਾ ਜਿਹੜਾ ਕੱਲ੍ਹ ਦਾ ਟਰੈਕਟਰ ਮਾਰਚ ਆ, ਇਹ ਵਾਹਗਾ ਬਾਰਡਰ ਤੋਂ ਸ਼ੁਰੂ ਹੋ ਕੇ ਆ ਜਿਹਨੂੰ ਇੰਡੀਆ ਗੇਟ ਵੀ ਕਹਿੰਦੇ, ਐ ਥਾਣੀ ਅੰਮ੍ਰਿਤਸਰ ਦੇ ਵਿੱਚੋਂ ਵਿੱਚ ਜਾ ਕੇ ਗੋਲਡਨ ਗੇਟ ਤੇ ਆਪਾਂ ਸਮਾਪਤ ਕਰਾਂਗੇ। ਇਹ ਦੇਸ਼ ਵਿਆਪੀ ਟਰੈਕਟਰ ਮਾਰਚ ਆ। ਔਰ ਜਿਹੜੇ ਫੌਜਦਾਰੀ ਕਾਨੂੰਨ ਲਿਆਂਦੇ ਆ ਆਪਣਾ ਮੋਦੀ ਸਰਕਾਰ ਨੇ, ਜਿਹੜੇ ਆਮ ਜਨਤਾ ਲਈ ਮਾਨਵ ਅਧਿਕਾਰਾਂ ਦੇ ਕੁਚਲਣ ਵਾਲੇ ਹੈਗੇ ਆ, ਉਹਨਾਂ ਦੀਆਂ ਕਾਪੀਆਂ ਵੀ ਸਾੜੀਆਂ ਜਾਣਗੀਆਂ। ਇਸ ਕਰਕੇ ਸਾਰੇ ਪੰਜਾਬ ਨੂੰ, ਸਾਰੇ ਦੇਸ਼ ਵਾਸੀ ਕਿਸਾਨਾਂ ਮਜ਼ਦੂਰਾਂ ਨੂੰ ਅਪੀਲ ਕਰਦੇ ਆ, ਕੱਲ੍ਹ ਵੱਧ ਤੋਂ ਵੱਧ ਟਰੈਕਟਰ ਲੈ ਕੇ ਸੜਕਾਂ ਤੇ ਨਿਕਲੋ ਔਰ ਆਪਣੀਆਂ ਜਿਹੜੀਆਂ ਐਮਐਸਪੀ ਗਰੰਟੀ ਕਾਨੂੰਨ, ਕਿਸਾਨਾਂ ਮਜ਼ਦੂਰ ਦਾ ਕਰਜ਼ਾ ਆਦਿ ਮੰਗਾਂ ਨੂੰ ਪੂਰੀਆਂ ਕਰਾਉਣ ਵਾਸਤੇ ਅਤੇ ਜਿਹੜੇ ਕ੍ਰਿਮੀਨਲ ਲਾਅ ਵਾ, ਉਹਨਾਂ ਨੂੰ ਵਾਪਸ ਕਰਾਉਣ ਲਈ ਆਪਾਂ ਜਿਹੜਾ ਵਾ ਕੱਲ੍ਹ ਦਾ ਪ੍ਰੋਗਰਾਮ ਇਹ ਕਾਪੀਆਂ ਸਾੜਨ ਦਾ ਤੇ ਟਰੈਕਟਰ ਮਾਰਚ ਦਾ ਕਰਨਾ ਵਾ। ਧੰਨਵਾਦ।